ਮੇਰਾ ਨਾਮ ਸਾਹਿਲ ਸ਼ਰਮਾ ਜੀ ਜੋ ਪਿਛਲੇ ਸਮੇਂ ਦਰਾਂ ਤੁਸੀਂ ਦੇਖੋਗੇ ਨਗਰ ਨਿਗਮ ਦੁਬਾਰਾ ਜੋ ਮਾਨਜੋ ਕਮਿਸ਼ਨ ਸਾਹਿਬ ਦੇ ਹੁਕਮਾਂ ਹੇਠਾਂ ਜਿਹੜਾ ਵੀ ਸ਼ਹਿਰ ਦੇ ਵਿੱਚ ਆਟੋ ਰਿਸਕਾ ਡੀਜ਼ਲ ਵਾਲਾ ਜਾਂ ਸੀएनजी ਰਿਸਕਾ ਜਿਹੜਾ ਚੱਲ ਰਿਹਾ ਸੀ ਉਹਦਾ ਜਿਹੜਾ ਸਰਵੇਖਣ ਸੀ ਲਾਸਟ 31/7/2025 ਤੱਕ ਕਰਨ ਲਈ ਸਾਨੂੰ ਆਖਿਆ ਗਿਆ ਸੀਗਾ ਤੇ ਮਾਨਜੋ ਕਮਿਸ਼ਨ ਮੈਡਮ ਦੇ ਹੁਕਮਾਂ ਹੇਠਾਂ ਜਿਹੜੀ ਇਹਦੀ ਤਰੀਕ ਹੈ ਉਹ ਵਧਾ ਕੇ 11/8/2025 ਕਰ ਦਿੱਤੀ ਗਈ ਹੈ ਤੇ ਜਿਹੜਾ ਇਹ ਕੈਂਪ ਹੈ ਇਹ ਕੈਂਪ ਨੀਅਰ ਰੋਜ਼ਗਾਰਨ ਜਿਹੜਾ ਜੋਗਰ ਪਾਰਕ ਆ ਕੋਲੇ ਬਲਵੰਤ ਗਾਰਗੀੜ ਉਹ ਟੋਰੀਅਮ ਜਿਹੜਾ ਹੈਗਾ ਜੀ ਉੱਥੇ ਅਸੀਂ ਲਗਾ ਰਹੇ ਹਾਂ ਜੀ ਸਵੇਰ 9 ਤੋਂ 5 ਕੱਲ ਤੋਂ ਇਹ ਕੈਂਪ ਸਟਾਰਟ ਹੋ ਜਾਊਗਾ ਤੇ ਇਹ ਜਿਹੜੀ ਜਨਤਕ ਸੂਚਨਾ ਹੈ ਸਾਰੇ ਜਿੰਨੇ ਵੀ ਆਟੋ ਰਿਕਸ਼ਾ ਚਲਾ ਰਹੇ ਹਨ ਉਹਨਾਂ ਦੇ ਧਿਆਨ ਵਿੱਚ ਲਿਆ ਕੇ ਇਹ ਕਹੀ ਜਾਂਦੀ ਹੈ ਕਿ ਉਹ ਆਪ ਦੇ ਜਿਹੜਾ ਆਟੋ ਰਿਕਸ਼ਾ ਹੈ ਉਹ ਕੱਲ ਨੂੰ ਆ ਕੇ ਫਿਰ ਤੋਂ ਦੁਬਾਰਾ ਰਜਿਸਟਰ ਕਰਾ ਸਕਦੇ ਹਨ ਫਿਰ ਦੁਬਾਰਾ ਤੋਂ ਮੈਂ ਦੱਸਣਾ ਚਾਹੁੰਦਾ ਵੀ ਲਾਸਟ ਤਰੀਕ 11/8/2025 ਹੈ ਜੀ ਇਹਦੇ ਵਿੱਚ ਸਾਰੇ ਬੰਦੇ ਆਪ ਦਾ ਦੁਆਰ ਤੋਂ ਸਰਵੇ ਕਰਵਾ ਕੇ ਆਧਾਰ ਤੋਂ ਰਜਿਸਟਰਡ ਕਰਾ ਲੈਣ ਜੇਕਰ ਇਸ ਤੋਂ ਬਾਅਦ ਕੋਈ ਵਿਅਕਤੀ ਦਾ ਆਟੋ ਨਹੀਂ ਕੀਤਾ ਜਾਊਗਾ ਤਾਂ ਜੋ ਵੀ ਬਣਦੀ ਹੋਈ ਕਾਨੂੰਨੀ ਕਾਰਵਾਈ ਆ ਉਹ ਔਰੰਭੀ ਜਾਵੇਗੀ